ਲੈ ਵੀ ਮੰਗਲ ਸਿਆਂ।
ਹਾਂਜੀ।
ਤੈਨੂੰ ਨਾ ਆਪਾਂ ਸ਼ੇਰ ਸੁਣਾਉਂਦੇ ਆਂ ਅੱਜ ਇੱਕ।
ਹਾਂਜੀ, ਹਾਂਜੀ, ਹਾਂਜੀ।
ਕਹਿੰਦਾ, ਕੱਚੇ ਬੰਦੇ ਕੰਨਾ ਦੇ।
ਹਾਂਜੀ।
ਕੱਚੇ ਬੰਦੇ ਕੰਨਾ ਦੇ, ਆਖੇ ਲੱਗ ਕੇ ਰੰਨਾਂ ਦੇ।
ਕੰਨਾ ਦੇ। ਰੰਨਾਂ ਦੇ।
ਆਖੇ ਲੱਗ ਕੇ ਰੰਨਾਂ ਦੇ, ਝੋਲੀ ਪਾ ਸਿਆਪਿਆਂ ਨੂੰ।
ਝੋਲੀ ਪਾ ਸਿਆਪਿਆਂ ਨੂੰ।
ਮਗਰੋਂ ਲਾਹ ਕੇ ਮਾਪਿਆਂ ਨੂੰ।
ਮਾਪਿਆਂ ਨੂੰ।
ਛੱਡ ਜਾਂਦੇ ਨੇ ਰਲਿਆਂ ਤੇ, ਲੱਖ ਲਾਹਨਤ ਐਸੇ ਪੜ੍ਹਿਆਂ ਤੇ, ਲੱਖ ਲਾਹਨਤ ਐਸੇ ਪੜ੍ਹਿਆਂ ਤੇ। ਅੱਗੇ, ਅੱਗੇ ਸੁਣ। ਕਹਿੰਦਾ, ਸਖਤ ਜ਼ਬਾਨਾਂ ਰੱਖਣ ਵਾਲੇ।
ਹਾਂਜੀ।
ਸਖਤ ਜ਼ਬਾਨਾਂ ਰੱਖਣ ਵਾਲੇ ਦੇਂਦੇ ਨਹੀਂ ਨੁਕਸਾਨ।
ਓਹੋ ਹੋ, ਤੇਰੇ ਸਦਕੇ ਓਏ।
ਪੱਬਿਆ ਡਰ ਉਹਨਾਂ ਤੋਂ ਜਿਹੜੇ ਝੁਕ ਝੁਕ ਕਰਨ ਸਲਾਮ, ਜਿਹੜੇ ਝੁਕ ਝੁਕ ਕਰਨ ਸਲਾਮ।
ਸਲਾਮ।
ਕਹਿੰਦਾ, ਸੋਚਾਂ ਦੀ ਇਹ ਮਈਅਤ ਚਾ ਕੇ, ਸੋਚਾਂ ਦੀ ਇਹ ਮਈਅਤ ਚਾ ਕੇ ਹੁਣ ਮੈਂ ਕਿਹੜੇ ਘਰ ਜਾਵਾਂਗਾ?
ਹਾਂ, ਕਿ ਕਿਹੜੇ ਘਰ ਜਾਵਾਂਗਾ?
ਜੇ ਬੋਲਿਆ ਤੇ ਮਾਰ ਦੇਣਗੇ, ਨਾ ਬੋਲਿਆ ਤੇ ਮਰ ਜਾਵਾਂਗਾ, ਨਾ ਬੋਲਿਆ ਤੇ ਮਰ ਜਾਵਾਂਗਾ।
ਮਰ ਜਾਵਾਂਗਾ।
ਅਸੀਂ ਡਾਢੇ ਔਖੇ ਸਾਹ ਲਈਏ, ਸਾਡੇ ਸੀਨੇ ਦੇ ਵਿੱਚ ਕਿੱਲ।
ਕਿੱਲ।
ਅਸੀਂ ਡਾਢੇ ਔਖੇ ਸਾਹ ਲਈਏ, ਸਾਡੇ ਸੀਨੇ ਦੇ ਵਿੱਚ ਕਿੱਲ। ਇੱਥੇ ਜ਼ਖਮਾਂ ਦੇ ਵਿੱਚ ਜ- ਦਿਲ ਹੋਣ, ਸਾਡੇ ਜ਼ਖਮਾਂ ਦੇ ਵਿੱਚ ਦਿਲ, ਸਾਡੇ ਜ਼ਖਮਾਂ ਦੇ ਵਿੱਚ ਦਿਲ। ਕਿੱਦਾਂ ਦੇ ਲੱਗੇ ਵੀ ਮੰਗਲ ਸਿਆਂ, ਦੱਸ।
ਆ ਮੈਨੂੰ ਬਹੁਤ ਚੋਟੀ ਦੇ ਲੱਗੇ ਓਏ। ਹਟ।